ਧੰਨ ਗੁਰੂ ਰਾਮਦਾਸ ਜੀ।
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 ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਜਪ ਤਪ ਚੁਪਹਿਰਾ ਸਮਾਗਮ ਦੇ ਵਿੱਚ ਪਹੁੰਚੇ ਹੋ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ ਸਤਿਗੁਰ ਦੇ ਪਿਆਰ ਦੇ ਵਿੱਚ ਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਕੁ ਦਿਨ ਹੋਏ ਨੇ ਧੰਨ ਗੁਰੂ ਅੰਗਦ ਦੇ ਪਿਤਾ ਜੀ ਦਾ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ ਹੈ, ਜੋ ਸੰਗਤਾਂ ਨੇ ਬਹੁਤ ਸ਼ਰਧਾ ਨਾਲ ਮਨਾਇਆ। ਕਈ ਜਗ੍ਹਾ ਅਜੇ ਵੀ ਸੰਗਤਾਂ ਮਨਾ ਰਹੀਆਂ ਨੇ। ਸਤਿਗੁਰੂ ਦਾ ਪਹਿਲਾ ਨਾਮ ਸੀ ਭਾਈ ਲਹਿਣਾ ਜੀ। ਇੱਕ ਸਿੱਖ ਦੇ ਕੋਲੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਸੁਣਿਆ। ਜਦੋਂ ਉਹ ਸ਼ਬਦ ਸੁਣਿਆ ਨਾ, ਉਹ ਸ਼ਬਦ ਹਿਰਦੇ 'ਚ ਵਸ ਗਿਆ। ਭਾਗਾਂ ਵਾਲਿਓ, ਅੱਜ ਅਰਦਾਸ ਕਰਿਓ, ਹੇ ਗੁਰੂ ਰਾਮਦਾਸ ਪਿਤਾ ਜੀ, ਹੇ ਧੰਨ ਬਾਬਾ ਦੀਪ ਸਿੰਘ ਜੀ, ਸਾਡੀ ਉਮਰ ਕਿਸੇ ਦੀ ਚਾਲੀ ਸਾਲ ਹੋ ਗਈ ਹੈ, ਕਿਸੇ ਦੀ ਪੰਜਾਹ ਸਾਲ ਹੋ ਗਈ ਹੈ, ਕਿਸੇ ਦੀ ਸੱਠ ਸਾਲ ਹੋ ਗਈ ਹੈ। ਅਸੀਂ ਵੀ ਗੁਰੂ ਘਰ ਆਉਂਦੇ ਹਾਂ, ਚੁਪਹਿਰੇ ਸਮਾਗਮਾਂ 'ਚ ਹਾਜ਼ਰੀ ਭਰਦੇ ਹਾਂ। ਸਤਿਗੁਰੂ ਜੀ ਅੱਜ ਕਿਰਪਾ ਕਰੋ, ਤਰਸ ਕਰੋ, ਸਾਡੇ ਹਿਰਦੇ 'ਚ ਤੇਰੇ ਸ਼ਬਦ ਦਾ ਵਾਸਾ ਹੋ ਜਾਵੇ, ਸਾਡੇ ਹਿਰਦੇ 'ਚ ਤੇਰਾ ਸ਼ਬਦ ਵਸ ਜਾਵੇ। ਮਹਾਰਾਜ ਜੀ, ਹੇ ਗਰੀਬ ਨਵਾਜ, ਕਿਰਪਾ ਕਰੋ, ਬਖਸ਼ਿਸ਼ ਕਰੋ, ਸਾਡੇ ਹਿਰਦੇ 'ਚ ਤੇਰਾ ਸ਼ਬਦ ਵਸ ਜਾਵੇ, ਤੇਰੇ ਸ਼ਬਦ ਦਾ ਵਾਸਾ ਹੋ ਜਾਵੇ। ਉਹ ਜਦੋਂ ਸਿੱਖ ਦੇ ਕੋਲੋਂ ਸ਼ਬਦ ਸੁਣਿਆ ਭਾਈ ਲਹਿਣਾ ਜੀ ਨੇ, ਉਹ ਸ਼ਬਦ ਹਿਰਦੇ 'ਚ ਵਸ ਗਿਆ। ਪੁੱਛਿਆ ਵੀ ਇਹ ਕਿਹਦੀ ਬਾਣੀ ਹੈ? ਆਖਿਆ ਗੁਰੂ ਨਾਨਕ ਜੀ ਦੀ ਬਾਣੀ ਹੈ। ਮੈਨੂੰ ਦਰਸ਼ਨ ਕਿੱਥੇ ਹੋਣਗੇ? ਕਰਤਾਰਪੁਰ ਸਾਹਿਬ। ਫਿਰ ਕਰਤਾਰਪੁਰ ਸਾਹਿਬ ਗਏ, ਜਾ ਕੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ ਦਾ ਸੰਖੇਪ ਦੇ ਵਿੱਚ। ਜਦੋਂ ਰਸ ਮਾਣਿਆ, ਅੰਦਰ ਉਹ ਆਨੰਦ ਆਇਆ।
ਸਤਿਗੁਰ ਦੇ ਮੁਖ ਆਰਬਿੰਦ ਤੇ ਜਦੋਂ ਗੁਰਬਾਣੀ ਦਾ ਸ਼ਬਦ ਸੁਣਿਆ ਤੇ ਹਿਰਦੇ ਦੇ ਅੰਦਰ ਠੰਡ ਪੈ ਗਈ। ਸ਼ਬਦ ਦੀ ਸਮਾਪਤੀ ਹੁੰਦੀ ਹੈ, ਦੋਵੇਂ ਹੱਥ ਜੋੜ ਕੇ ਭਾਈ ਲਹਿਣਾ ਜੀ ਸਤਿਗੁਰ ਦੇ ਚਰਨਾਂ 'ਚ ਖਲੋ ਜਾਂਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਪਤਾ ਕੀ ਕਹਿੰਦੇ? ਕਹਿੰਦੇ ਭਾਈ ਕੁਝ ਕਹਿਣਾ ਵਾ, ਕੋਈ ਗੱਲ ਕਰਨੀ ਆ? ਸਤਿਗੁਰੂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੈ, ਤੁਹਾਡੇ ਚਰਨਾਂ ਦੇ ਵਿੱਚ ਆ ਕੇ ਬੜਾ ਰਸ ਆਇਆ ਹੈ, ਬੜਾ ਆਨੰਦ ਆਇਆ ਹੈ। ਅੰਦਰੋਂ ਇੱਕ ਪੁਕਾਰ ਨਿਕਲਦੀ ਸੀ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸਤਿਗੁਰ ਜੀ ਅੱਜ ਅੰਦਰਲੀ ਪੁਕਾਰ ਆਪ ਜੀ ਨੇ ਸੁਣੀ ਹੈ, ਤੁਹਾਡੇ ਚਰਨਾਂ ਦੇ ਨਾਲ ਮਿਲਾਪ ਹੋਇਆ ਹੈ, ਤੁਹਾਡੇ ਨਾਲ ਮਿਲਾਪ ਹੋਇਆ। ਸਤਿਗੁਰੂ ਕਿਰਪਾ ਕਰੋ, ਹੁਣ ਚਰਨਾਂ ਦੇ ਨਾਲੋਂ ਕਦੀ ਵਿਛੋੜਾ ਨਾ ਪਾਇਓ। ਸਤਿਗੁਰੂ ਮੈਨੂੰ ਆਪਣੇ ਚਰਨਾਂ ਦੇ ਪੱਕੇ ਤੌਰ ਤੇ ਰੱਖ ਲਓ ਤੁਸੀਂ ਹੁਣ, ਤੁਹਾਡੇ ਚਰਨਾਂ 'ਚ ਰਹਿ ਕੇ ਹੁਣ ਇੱਥੇ ਹੀ ਸੇਵਾ ਕਰਾਂਗਾ ਸਤਿਗੁਰੂ ਜੀ। ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਭਾਈ ਲਹਿਣਾ ਜੀ, ਜੇ ਇੱਥੇ ਰਹਿਣਾ ਹੈ ਨਾ, ਫਿਰ ਸਾਡੀਆਂ ਕੁਝ ਪਿਆਰ ਭਰੀਆਂ ਸ਼ਰਤਾਂ ਨੇ। ਸਤਿਗੁਰੂ ਉਹ ਕੀ? ਹੁਣ ਗੱਲ ਸੁਣਿਓ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਭਾਈ ਲਹਿਣਾ ਜੀ, ਜੇ ਇੱਥੇ ਰਹਿਣਾ ਹੈ ਤੇ ਸਭ ਤੋਂ ਪਹਿਲਾਂ ਇਹ ਕੰਮ ਕਰਨਾ ਪਵੇਗਾ, ਪਿਛਲ ਰਾਤ ਜਾਗਣਾ ਪਵੇਗਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਤੇ ਭਾਈ ਲਹਿਣਾ ਜੀ ਤੇ ਹੱਥ ਜੋੜ ਕੇ ਬੇਨਤੀ ਕਰਨ ਲੱਗੇ, ਸਤਿਗੁਰੂ ਤੁਹਾਡੀ ਕਿਰਪਾ ਨਾਲ ਪਿਛਲ ਰਾਤ ਮੈਂ ਜਾਗ ਪਿਆ, ਫਿਰ ਜਾਗ ਕੇ ਕਰਨਾ ਕੀ ਹੈ? ਤੁਹਾਨੂੰ ਬਹੁਤ ਆਨੰਦ ਆਏਗਾ। ਗੁਰੂ ਨਾਨਕ ਪਾਤਸ਼ਾਹ ਜੀ ਸੁਮੱਤ ਬਖਸ਼ਣਗੇ ਤੇ ਭਾਈ ਲਹਿਣਾ ਜੀ ਫਿਰ ਅਗਲੀ ਬੇਨਤੀ ਕਰਦੇ ਨੇ, ਆਪਣੇ ਬੱਚਿਆਂ ਨੂੰ ਇਹ ਘਰ ਜਾ ਕੇ ਇਹ ਇਤਿਹਾਸ ਸੁਣਾਇਓ ਅੱਜ। ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ ਪਿਛਲ ਰਾਤ ਮੈਂ ਜਾਗ ਪਿਆ, ਫਿਰ ਜਾਗ ਕੇ ਕਰਨਾ ਕੀ ਹੈ? ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਫਿਰ ਜਾਗ ਕੇ ਨਾ ਨਦੀ ਤੇ ਇਸ਼ਨਾਨ ਕਰਕੇ ਆਉਣਾ ਹੈ। ਸਤਿਗੁਰੂ ਜੀ ਨਦੀ ਤੇ ਇਸ਼ਨਾਨ ਕਰਨ ਤੋਂ ਬਾਅਦ ਕੀ ਕਰਨਾ ਹੈ? ਸਤਿਗੁਰੂ ਕਹਿੰਦੇ ਫਿਰ ਚੌਂਕੜਾ ਮਾਰ ਲੈਣਾ ਇੱਥੇ ਆ ਕੇ ਧਰਮਸ਼ਾਲਾ ਦੇ ਵਿੱਚ। ਸਤਿਗੁਰੂ ਮੈਂ ਪਿਛਲ ਰਾਤ ਜਾਗ ਵੀ ਪਿਆ, ਨਦੀ ਤੇ ਇਸ਼ਨਾਨ ਵੀ ਕਰ ਲਿਆ, ਚੌਂਕੜਾ ਵੀ ਮਾਰ ਲਿਆ, ਫਿਰ ਚੌਂਕੜਾ ਮਾਰ ਕੇ ਫਿਰ ਕਰਨਾ ਕੀ ਹੈ? ਭਾਗਾਂ ਵਾਲਿਓ, ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਭਾਈ ਲਹਿਣਾ ਜੀ ਫਿਰ ਪਰਮੇਸ਼ਰ ਦੀ ਵਡਿਆਈ ਕਰਨੀ ਹੈ, ਪਰਮੇਸ਼ਰ ਦੇ ਗੁਣ ਗਾਉਣੇ ਨੇ, ਸ਼ਬਦ ਦੀ ਕਮਾਈ ਕਰਨੀ ਹੈ, ਨਾਮ ਦਾ ਅਭਿਆਸ ਕਰਨਾ ਹੈ। ਸਤਿਗੁਰੂ ਨਾਮ ਦਾ ਅਭਿਆਸ।
ਹਾਂ ਭਾਈ ਲੈਣੇ ਆ ਚੌਂਕੜਾ ਮਾਰ ਕੇ ਫਿਰ ਨਾਮ ਦਾ ਅਭਿਆਸ ਕਰਨਾ ਹੈ। ਦਾਸ ਦਾ ਦਿਲ ਹੈ, ਤੁਸੀਂ ਵੀ ਚੌਂਕੜੇ ਮਾਰ ਲਓ ਗੁਰਮੁਖੋ। ਦੋ ਕੁ ਮਿੰਟ ਅਸੀਂ ਵੀ ਲਾਈਏ ਗੁਰੂ ਨਾਨਕ ਪਾਤਸ਼ਾਹ ਦੇ ਪਿਆਰ ਦੇ ਵਿੱਚ, ਉਹਦੀ ਕਿਰਪਾ ਨਾਲ ਇੱਕ ਚ ਪੰਜਾਂ ਪੰਜਾਂ ਦੀ ਆਵਾਜ਼ ਆਵੇ ਹੁਣ ਗੁਰੂ ਨਾਨਕ ਪਾਤਸ਼ਾਹ ਦੇ ਪਿਆਰ ਦੇ ਵਿੱਚ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ ਤਨ ਵਾਹਿਗੁਰੂ, ਵਾਹਿਗੁਰੂ ਤਨ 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 ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਭਾਈ ਲਹਿਣਾ ਜੀ ਫਿਰ ਚੌਂਕੜਾ ਮਾਰ ਕੇ ਨਾਮ ਦਾ ਅਭਿਆਸ ਕਰਨਾ ਹੈ, ਸ਼ਬਦ ਦੀ ਕਮਾਈ ਕਰਨੀ ਹੈ। ਸਤਿਗੁਰੂ ਫਿਰ ਉਸ ਤੋਂ ਬਾਅਦ ਕੀ ਕਰਨਾ ਹੈ? ਸਤਿਗੁਰੂ ਕਹਿੰਦੇ ਫਿਰ ਇੱਕ ਪਿਆਰ ਦੇ ਨਾਲ ਜਪਜੀ ਸਾਹਿਬ ਦਾ ਪਾਠ ਕਰਨਾ ਹੈ, ਪਿਆਰ ਦੇ ਨਾਲ। ਭਾਗਾਂ ਵਾਲੇ ਅਸੀਂ ਵੀ ਰੋਜ਼ਾਨਾ ਨਿਤਨੇਮ ਕਰਦੇ ਹਾਂ, ਪਰ ਸਾਨੂੰ ਹਮੇਸ਼ਾ ਤਕਰੀਬਨ ਕਾਹਲੀ ਹੁੰਦੀ ਹੈ, ਡਿਊਟੀ ਤੇ ਜਾਣਾ ਹੈ, ਬੱਚਿਆਂ ਨੂੰ ਭੇਜਣਾ ਹੈ। ਯਤਨ ਕਰਿਆ ਕਰੋ, ਕਦੀ ਕਦੀ ਪਿਆਰ ਦੇ ਵਿੱਚ ਵੀ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ। ਮੈਂ ਨਹੀਂ ਕਹਿੰਦਾ ਰੋਜ਼ਾਨਾ ਹੀ ਤੁਸੀਂ ਪਿਆਰ ਤੇ ਜਪਜੀ ਸਾਹਿਬ ਦਾ ਪਾਠ ਕਰੋ, ਕਰੋ ਜਮ ਜਮ ਰੋਜ਼ਾਨਾ ਜਪਜੀ ਸਾਹਿਬ ਦਾ ਪਾਠ ਪਿਆਰ ਤੇ ਕਰੋ, ਪਰ ਰੋਜ਼ਾਨਾ ਜੇ ਕਾਹਲੀ ਹੈ, ਕਾਹਲੀ ਕਾਹਲੀ ਬਾਣੀ ਪੜ੍ਹਦੇ ਹੋ, ਕਦੀ ਕਦੀ ਪਿਆਰ ਤੇ ਵੀ ਬਾਣੀ ਪੜ੍ਹਿਆ ਕਰਿਓ। ਕਿਉਂ? ਗੋਬਿੰਦ ਭਾਉ ਭਗਤ ਦਾ ਭੁੱਖਾ, ਉਹ ਤਾਂ ਸਿੱਖਾ ਤੇਰੇ ਪਿਆਰ ਦਾ ਭੁੱਖਾ ਹੈ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ, ਪ੍ਰੇਮ ਦੇ ਨਾਲ ਜਪਜੀ ਸਾਹਿਬ ਦੀ ਬਾਣੀ ਵੀ ਪੜ੍ਹ ਲਈ, ਫਿਰ ਕੀ ਕਰਨਾ ਹੈ? ਸਤਿਗੁਰੂ ਕਹਿੰਦੇ ਫਿਰ ਕੁਝ ਸਮਾਂ ਸੰਗਤ 'ਚ ਬੈਠਣਾ ਹੈ, ਕੀਰਤਨ ਸਰਵਣ ਕਰਨਾ ਹੈ, ਸੰਗਤ ਦੀਆਂ ਘੜੀਆਂ ਦਾ ਆਨੰਦ ਮਾਣਨਾ ਹੈ। ਸਤਿਗੁਰੂ ਉਸ ਤੋਂ ਬਾਅਦ ਫਿਰ ਕੀ ਕਰਨਾ ਹੈ? ਸਤਿਗੁਰੂ ਕਹਿੰਦੇ ਕੁਝ ਸਮਾਂ ਫਿਰ ਸੰਗਤ ਦੀ ਸੇਵਾ ਕਰਨੀ ਹੈ। ਹੁਣ ਭਾਈ ਲਹਿਣਾ ਜੀ ਨੇ ਦੋਵੇਂ ਹੱਥ ਜੋੜ ਲਏ, ਹੇ ਗਰੀਬ ਨਵਾਜ਼ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਡੇ ਚਰਨਾਂ 'ਚ ਅਖੀਰਲੀ ਬੇਨਤੀ ਹੈ ਸਤਿਗੁਰੂ ਜੀ। ਕਿਹਾ ਤੇ ਸਹਿ ਸੁਭਾਏ ਸੀ ਸਤਿਗੁਰੂ ਤੁਹਾਡੇ ਚਰਨਾਂ 'ਚ ਅਖੀਰਲੀ ਬੇਨਤੀ ਹੈ, ਪਰ ਮੇਰੇ ਖਿਆਲ ਨਾਲ ਸੱਚਮੁੱਚ ਹੀ ਇਹ ਭਾਈ ਲਹਿਣਾ ਜੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਅਖੀਰਲੀ ਬੇਨਤੀ ਸੀ। ਇਸ ਤੋਂ ਬਾਅਦ ਆ ਸਾਰੀ ਜ਼ਿੰਦਗੀ ਫਿਰ ਹੁਕਮ ਕਮਾਇਆ। ਜੇ ਆਖਿਆ ਅੱਧੀ ਰਾਤ ਨੂੰ ਜਾ ਲਹਿਣਿਆ ਕੱਪੜੇ ਧੋ ਕੇ ਆ ਸੱਤ ਬਚਨ ਜੀ, ਜੇ ਚਿੱਕੜ 'ਚ ਡੂੰਘਾ ਸੁੱਟ ਤਾਂ ਲਹਿਣਿਆ ਕੱਢ ਕੇ ਲਿਆ ਸੱਤ ਬਚਨ ਜੀ, ਜੇ ਸੰਗਤ ਆਈ ਹੈ ਲਹਿਣਿਆ ਦਰਖਤ ਦੇ ਉੱਪਰ ਚੜ੍ਹ, ਦਰਖਤ ਝਾੜ ਮਠਿਆਈਆਂ ਡਿੱਗਣਗੀਆਂ, ਸੰਗਤ ਨੂੰ ਛਕਾਵਾਂਗੇ ਸੱਤ ਬਚਨ ਜੀ। ਫਿਰ ਇਸ ਤੋਂ ਬਾਅਦ ਸੱਤ ਬਚਨ ਦੀ ਕਮਾਈ ਕੀਤੀ ਭਾਈ ਲਹਿਣਾ ਜੀ ਨੇ, ਉਹ ਪੜ੍ਹਾਈ ਕੀਤੀ ਫਿਰ ਸੱਤ ਬਚਨ ਦੀ, ਉਹ ਕਮਾਈ ਕੀਤੀ ਸੱਤ ਬਚਨ ਦੀ। ਫਿਰ ਅਦ ਭਾਈ ਲਹਿਣਾ ਜੀ ਨੇ ਹੱਥ ਜੋੜੇ, ਸਤਿਗੁਰੂ ਤੁਹਾਡੇ ਚਰਨਾਂ 'ਚ ਅਖੀਰਲੀ ਬੇਨਤੀ ਹੈ। ਉਹ ਲਹਿਣਿਆ ਦੱਸ, ਪਿਤਾ ਜੀ ਤੁਹਾਡੀ ਕਿਰਪਾ ਨਾਲ ਪਿਛਲੇ ਰਾਤ ਜਾਗ ਵੀ ਪਿਆ, ਨਦੀ ਤੇ ਇਸ਼ਨਾਨ ਵੀ ਕਰ ਲਿਆ, ਚੌਂਕੜਾ ਵੀ ਮਾਰ ਲਿਆ, ਨਾਮ ਦਾ ਅਭਿਆਸ ਵੀ ਕਰ ਲਿਆ, ਜਪਜੀ ਸਾਹਿਬ ਦੀ ਬਾਣੀ ਵੀ ਕਰ ਲਈ, ਸੰਗਤ ਦੀਆਂ ਘੜੀਆਂ 'ਚ ਬੈਠ ਵੀ ਗਿਆ ਸਤਿਗੁਰੂ, ਸੰਗਤ ਦੀਆਂ ਘੜੀਆਂ ਦਾ ਆਨੰਦ ਵੀ ਮਾਣਿਆ, ਕੁਝ ਸਮਾਂ ਸੰਗਤ ਦੀ ਸੇਵਾ ਵੀ ਕਰ ਲਈ ਸਤਿਗੁਰੂ, ਫਿਰ ਮਿਲੇਗਾ ਕੀ, ਫਿਰ ਹੋਵੇਗਾ ਕੀ? ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਪਤਾ ਕੀ ਕਹਿੰਦੇ? ਕਹਿੰਦੇ ਉਹ ਭਾਈ ਲਹਿਣਿਆ ਤੂੰ ਪਿੱਛੇ ਰਾਤ ਜਾਗੀ, ਨਦੀ ਦੇ ਇਸ਼ਨਾਨ ਕਰੀ, ਸ਼ਬਦ ਦਾ ਅਭਿਆਸ ਕਰੀ, ਜਪਜੀ ਸਾਹਿਬ ਦਾ ਪਾਠ ਪਿਆਰ ਦੇ ਕਰੀ, ਸੰਗਤ ਦੀ ਘੜੀਆਂ ਦਾ ਆਨੰਦ ਮਾਣੀ, ਸੰਗਤ ਦੀ ਸੇਵਾ ਕਰੀ, ਕੀ ਕਹਿਣਾ ਕੀ ਮਿਲੇਗਾ? ਉਹ ਲਹਿਣਿਆ ਫਿਰ ਤੂੰ ਮੇਰਾ ਹੀ ਰੂਪ ਹੋ ਜਾਏਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ,
ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ,
ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ,
ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ
ਭਾਗਾਂ ਵਾਲੇ ਵਿੱਚ ਸਮਾਂ ਆਇਆ, ਅੱਜ ਭਾਈ ਲਹਿਣਾ ਜੀ ਗੁਰੂ ਨਾਨਕ ਦਾ ਰੂਪ ਬਣ ਕੇ ਤੇ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਬਣ ਗਏ। ਖਡੂਰ ਸਾਹਿਬ ਸਿੰਘਾਸਨ ਤੇ ਬੈਠੇ ਨੇ, ਸੰਗਤਾਂ ਆ ਕੇ ਨਮਸਕਾਰ ਕਰਦੀਆਂ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਸਤਿਗੁਰੂ ਨਮਸਕਾਰ ਕਰਦੀਆਂ ਨੇ। ਤੇ ਭਾਈ ਜੱਗਾ ਜੀ ਵੀ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ, ਆ ਕੇ ਚਰਨਾਂ ਤੇ ਨਮਸਕਾਰ ਕਰਦੇ ਨੇ ਧੰਨ ਗੁਰੂ ਅੰਗਦ ਦੇਵ ਪਿਤਾ ਜੀ ਦੇ। ਤੇ ਹੱਥ ਜੋੜ ਕੇ ਬੇਨਤੀ ਕਰਦੇ, ਸਤਿਗੁਰੂ ਤੁਹਾਡੇ ਚਰਨਾਂ 'ਚ ਮੈਂ ਬੇਨਤੀ ਕਰਨ ਵਾਸਤੇ ਆਇਆ। ਪਿਤਾ ਜੀ, ਕੁਝ ਦਿਨ ਪਹਿਲਾਂ ਇੱਕ ਜੋਗੀ ਮੈਨੂੰ ਮਿਲਿਆ ਸੀ। ਉਹ ਜੋਗੀ ਮੈਨੂੰ ਕਹਿੰਦਾ, ਘਰ ਬਾਰ ਪਰਮੇਸ਼ਰ ਦੀ ਭਗਤੀ ਵਿੱਚ ਰੁਕਾਵਟ ਨੇ, ਇਹ ਬੰਧਨ ਨੇ, ਪਹਿਲਾਂ ਘਰ ਬਾਰ ਤੈਨੂੰ ਛੱਡਣਾ ਪਵੇਗਾ, ਫਿਰ ਤੂੰ ਮੇਰੇ ਕੋਲ ਆ, ਉਪਦੇਸ਼ ਲੈ, ਫਿਰ ਤੈਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ। ਸਤਿਗੁਰੂ, ਪਰ ਮੈਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਬਾਰੇ ਸੁਣਿਆ ਹੈ, ਗੁਰੂ ਨਾਨਕ ਪਾਤਸ਼ਾਹ ਜੀ ਆਪ ਗ੍ਰਹਿਸਤੀ ਸਨ। ਉਸ ਵੇਲੇ ਗੁਰੂ ਅੰਗਦ ਦੇਵ ਪਿਤਾ ਜੀ ਆਖਣ ਲੱਗੇ, ਭਾਈ ਜੱਗਾ ਜੀ, ਜੋਗੀ ਤਾਂ ਆਪ ਖੱਪੜਾਂ ਦੇ ਪਿੱਛੇ, ਝੌਂਪੜੀਆਂ ਦੇ ਪਿੱਛੇ ਲੜਦੇ ਨੇ, ਝਗੜਦੇ ਨੇ। ਸਿੱਖ ਦਾ ਜੀਵਨ ਇਦਾਂ ਦਾ ਹੀ ਚਾਹੀਦਾ ਹੈ, ਜਿਵੇਂ ਕਵਲ ਪਾਣੀ ਵਿੱਚ ਹੋਵੇ ਨਾ, ਉਹਦਾ ਮੁੱਖ ਸੂਰਜ ਵੱਲ ਹੁੰਦਾ ਹੈ। ਇਦਾਂ ਸਿੱਖ ਸੰਸਾਰ ਦੇ ਵਿੱਚ ਰਹਿੰਦਾ ਹੋਵੇ, ਗ੍ਰਹਿਸਥ ਵਿੱਚ ਰਹਿੰਦਾ ਹੋਵੇ, ਉਹਦਾ ਮੁੱਖ ਆਪਣੇ ਗੁਰੂ ਵੱਲ ਹੋਵੇ। ਜਿਵੇਂ ਕਵਲ ਦਾ ਮੁੱਖ ਪਾਣੀ ਵਿੱਚ ਰਹਿ ਕੇ ਕਵਲ ਪਾਣੀ ਤੋਂ ਨਿਰਲੇਪ ਰਹਿੰਦਾ ਹੈ, ਉਹਦਾ ਮੁੱਖ ਸੂਰਜ ਵੱਲ ਹੁੰਦਾ ਹੈ, ਇਸੇ ਤਰ੍ਹਾਂ ਸਿੱਖ ਦਾ ਮੁੱਖ ਗ੍ਰਹਿਸਥ ਵਿੱਚ ਰਹਿੰਦਿਆਂ ਹੋਇਆਂ ਆਪਣੇ ਗੁਰੂ ਪਿਤਾ ਪਰਮੇਸ਼ਰ ਵੱਲ ਚਾਹੀਦਾ ਹੈ। ਸਤਿਗੁਰੂ ਜੀ ਕਹਿੰਦੇ ਸੰਗਤ ਕਰਨੀ ਹੈ, ਗ੍ਰਹਿਸਥੀ ਨੂੰ ਇੱਕ ਬੜਾ ਵੱਡਾ ਲਾਭ ਹੈ। ਉਹ ਜਿੰਨੀ ਆਪਣੀ ਬੰਦਗੀ ਕਰਦਾ ਹੈ, ਕਮਾਈ ਕਰਦਾ ਹੈ, ਕਿਰਤ ਕਰਦਾ ਹੈ, ਜਦੋਂ ਲੋੜਵੰਦਾਂ ਦੀ ਸਹਾਇਤਾ ਕਰਦਾ ਹੈ ਤਾਂ ਉਹਨੂੰ ਕਈ ਗੁਣਾ ਫਲ ਮਿਲਦਾ ਹੈ। ਜਿਹੜੇ ਫਕੀਰ ਹੁੰਦੇ ਨੇ, ਜੋਗੀ ਹੁੰਦੇ ਨੇ, ਸਾਧੂ ਹੁੰਦੇ ਨੇ, ਤਪ ਤਾਂ ਕਰਦੇ ਨੇ, ਪਰ ਜਦੋਂ ਗ੍ਰਹਿਸਥੀਆਂ ਦੇ ਘਰੋਂ ਮੰਗ ਕੇ ਖਾਂਦੇ ਨੇ ਨਾ, ਉਹਨਾਂ ਕੋਲ ਲੀੜੇ ਕੱਪੜੇ ਲੈਂਦੇ ਨੇ, ਤਾਂ ਉਹਨਾਂ ਦੀ ਭਗਤੀ ਘਟ ਜਾਂਦੀ ਹੈ। ਜਿਹੜੀ ਭਗਤੀ ਉਹਨਾਂ ਕੀਤੀ ਹੁੰਦੀ ਹੈ, ਜਿੰਨਾ ਉਹਨਾਂ ਨੂੰ ਕੱਪੜੇ ਦਾਨ ਕੀਤੇ ਹੁੰਦੇ ਨੇ, ਪਦਾਰਥ ਦਿੱਤੇ ਹੁੰਦੇ ਨੇ, ਉਹਨਾਂ ਨੂੰ ਫਲ ਮਿਲ ਜਾਂਦਾ ਹੈ। ਤੇ ਗ੍ਰਸਤੀ ਜੋ ਵੀ ਬੰਦਗੀ ਕਰਦਾ ਹੈ, ਅੰਮ੍ਰਿਤ ਵੇਲੇ ਜਾਗਦਾ ਹੈ, ਦਿਨੇ ਕਿਰਤ ਕਰ ਕਰਦਾ ਹੈ, ਫਿਰ ਦਸਵੰਧ ਕੱਢਦਾ ਹੈ, ਲੋੜਵੰਦਾਂ ਦੀ ਸਹਾਇਤਾ ਕਰਦਾ ਹੈ, ਤੇ ਉਹਦੀ ਭਗਤੀ ਫਿਰ ਜਮ੍ਹਾਂ ਰਹਿੰਦੀ ਹੈ।
ਉਹਨੂੰ ਪਰਮੇਸ਼ਰ ਦੀਆਂ ਖੁਸ਼ੀਆਂ ਮਿਲਦੀਆਂ ਨੇ। ਭਾਈ ਜੱਗਾ ਜੀ, ਤੁਸੀਂ ਅੰਮ੍ਰਿਤ ਵੇਲੇ ਜਾਗੋ, ਸ਼ਬਦ ਦੀ ਕਮਾਈ ਕਰੋ, ਦਿਨੇ ਸੱਚੀ ਸੁੱਚੀ ਕਿਰਤ ਕਰੋ, ਲੋੜਵੰਦਾਂ ਦੀ ਸਹਾਇਤਾ ਕਰੋ, ਗੁਰੂ ਨਾਨਕ ਪਾਤਸ਼ਾਹ ਤੁਹਾਡੇ ਤੇ ਕਿਰਪਾ ਕਰਨਗੇ, ਗ੍ਰਹਿਸਤ ਵਿੱਚ ਰਹਿੰਦਿਆਂ ਹੀ ਤੁਹਾਡਾ ਉਧਾਰ ਹੋ ਜਾਵੇਗਾ। ਸਤਿਗੁਰੂ ਕੋਲੋਂ ਉਪਦੇਸ਼ ਲੈ ਕੇ ਭਾਈ ਜੱਗਾ ਜੀ ਆਪਣੇ ਘਰ ਜਾਂਦੇ ਨੇ, ਅੰਮ੍ਰਿਤ ਵੇਲੇ ਜਾਗਦੇ ਨੇ, ਸ਼ਬਦ ਦੀ ਕਮਾਈ ਕਰਦੇ ਨੇ, ਦਿਨੇ ਕਿਰਤ ਕਰ ਕਰਦੇ ਨੇ, ਲੋੜਵੰਦਾਂ ਦੀ ਸਹਾਇਤਾ ਕਰਦੇ ਨੇ, ਸ਼ਾਮ ਨੂੰ ਧਰਮਸ਼ਾਲਾ ਜਾ ਕੇ ਸੇਵਾ ਕਰਦੇ ਨੇ, ਸਤਸੰਗ ਕਰਦੇ ਨੇ। ਭਾਗਾਂ ਵਾਲੇ, ਬੜਾ ਉੱਚਾ ਸੁੱਚਾ ਜੀਵਨ ਬਣ ਗਿਆ। ਲੋਕ ਆਪਣੇ ਬੱਚਿਆਂ ਨੂੰ ਉਦਾਹਰਨਾਂ ਦਿੰਦੇ ਨੇ, ਉਹ ਬੱਚਿਓ ਤੁਹਾਡਾ ਜੀਵਨ ਹੋਵੇ ਭਾਈ ਜੱਗਾ ਜੀ ਵਰਗਾ ਹੋਵੇ। ਬੜਾ ਪਿਆਰਾ ਜੀਵਨ ਬਣ ਗਿਆ। ਜਦੋਂ ਫਿਰ ਸਤਿਗੁਰੂ ਦੀ ਸ਼ਰਨ ਵਿੱਚ ਆਏ, ਸਤਿਗੁਰੂ ਨੇ ਘੁੱਟ ਕੇ ਗਲ ਦੇ ਨਾਲ ਲਾ ਕੇ ਆਖਿਆ, ਭਾਈ ਜੱਗਾ ਜੀ ਤੁਸੀਂ ਧੰਨ ਹੋ ਜੋ ਤੁਸੀਂ ਉਪਦੇਸ਼ ਨੂੰ ਕਮਾਇਆ ਹੈ, ਤੁਹਾਡੇ ਜੀਵਨ ਤੋਂ ਲੋਕ ਸਿੱਖਿਆ ਲਿਆ ਕਰਨਗੇ। ਫਿਰ ਇਹ ਭਾਈ ਜੱਗਾ ਜੀ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਫਿਰ ਆਪਣੀਆਂ ਵਾਰਾਂ 'ਚ ਭਾਈ ਜੱਗਾ ਜੀ ਦਾ ਜ਼ਿਕਰ ਕਰਦੇ ਨੇ। ਗੁਰਮੁਖੋ, ਕੀ ਕਹਿੰਦੇ ਭਾਈ ਗੁਰਦਾਸ ਜੀ? ਇਹ ਨਾ ਆਖਿਓ ਭਾਈ ਗੁਰਚਰਨ ਸਿੰਘ ਨੇ ਇਹ ਸਾਖੀ ਸੁਣਾਈ ਭਾਈ ਜੱਗਾ ਜੀ ਵਾਲੀ, ਕਿੱਥੇ ਲਿਖੀ ਹੈ? ਇਹਦਾ ਜ਼ਿਕਰ ਪ੍ਰਿੰਸੀਪਲ ਸਤਬੀਰ ਸਿੰਘ ਨੇ ਵੀ ਕੀਤਾ ਜੇ ਗੁਰਮੁਖੋ, ਇਹਦਾ ਜ਼ਿਕਰ ਕਵੀ ਸੰਤੋਖ ਸਿੰਘ ਨੇ ਵੀ ਲਿਖਿਆ ਜੇ, ਇਹਦਾ ਜ਼ਿਕਰ ਭਾਈ ਮਨੀ ਸਿੰਘ ਨੇ ਵੀ ਲਿਖਿਆ ਜੇ। ਵੱਡੀ ਗੱਲ ਭਾਈ ਜੱਗਾ ਜੀ ਦਾ ਜ਼ਿਕਰ ਆਪਣੀਆਂ ਵਾਰਾਂ ਦੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਕੀਤਾ ਜੇ ਗੁਰਮੁਖੋ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਜੱਗਾ ਧਰਨੀ ਜਾਣੀਐ। ਧਰਨੀ ਗੁਰਮੁਖੋ ਜਾਤ ਹੁੰਦੀ ਹੈ, ਗੋਤ ਹੁੰਦੀ ਹੈ। ਜੱਗਾ ਧਰਨੀ ਜਾਣੀਐ ਸੰਸਾਰੂ ਨਾਲੇ ਨਿਰੰਕਾਰੀ। ਕਹਿੰਦੇ ਇਹ ਸਹਿਣਸ਼ੀਲਤਾ ਵਾਲਾ ਬਣ ਗਿਆ ਸੰਸਾਰ ਤੇ ਰਹਿੰਦਿਆਂ, ਤੇ ਨਿਰੰਕਾਰ ਦੇ ਗੁਣ ਗਾਉਂਦਾ ਹੈ, ਨਿਰੰਕਾਰ ਦੀ ਸਿਫਤ ਕਰਦਾ ਹੈ। ਗੁਣ ਗਾਉਂਦਿਆਂ ਗਾਉਂਦਿਆਂ ਸੰਸਾਰ 'ਚ ਰਹਿੰਦੇ ਰਹਿੰਦਿਆਂ ਨਿਰੰਕਾਰ 'ਚ ਅਭੇਦ ਹੋ ਗਿਆ। ਜੱਗਾ ਧਰਨੀ ਜਾਣੀਏ ਸੰਸਾਰੂ ਨਾਲੇ ਨਿਰੰਕਾਰੀ। ਸਤਿਗੁਰ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ ਗੁਰਮੁਖੋ, ਜਿੰਨਾ ਕੁ ਸਮਾਂ ਹੁਕਮ ਹੋਇਆ ਸੀ ਉਹ ਸਮਾਂ ਹੋ ਚੁੱਕਿਆ ਹੈ। ਸਤਿਗੁਰ ਮਿਹਰ ਕਰਨ, ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।